ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Punjab Lok Awaz ਤੇ ਮੈਂ ਹਾਂ ਤੁਹਾਡੇ ਨਾਲ ਨਾਜੀਆ। ਇਸ ਵਕਤ ਅਸੀਂ ਖਰੜ 'ਚ ਪਹੁੰਚੇ ਹਾਂ, ਜਿੱਥੇ ਕਿ ਹੋਲਾ ਮਹੱਲਾ ਜੋੜ ਮੇਲਾ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਸਿੱਖਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਪਹੁੰਚੇ ਹਨ ਤੇ ਨਿਹੰਗ ਸਿੰਘ ਵੱਲੋਂ ਘੋੜਸਵਾਰੀ ਕੀਤੀ ਜਾ ਰਹੀ ਹੈ। ਅਣਗਿਣਤ ਘੋੜੇ ਵੀ ਮੌਜੂਦ ਨੇ ਤੇ ਦੇਖ ਸਕਦੇ ਹੋ ਕਿ ਛੋਟੇ ਛੋਟੇ ਜਵਾਕ ਵੀ ਨੇ ਜੋ ਅੱਜ ਨਿਹੰਗ ਬਣ ਕੇ ਘੋੜਿਆਂ ਉੱਤੇ ਸਵਾਰ ਨੇ ਤੇ ਉਹਨਾਂ ਵੱਲੋਂ ਘੋੜਸਵਾਰੀ ਕੀਤੀ ਜਾਵੇਗੀ। ਤੇ ਨਾਲ ਹੀ ਇੱਥੇ ਪ੍ਰਭ ਆਸਰਿਆਂ ਦਾ ਐਂਬੂਲੈਂਸ ਜੋ ਕਿ ਇੱਥੇ ਪਹੁੰਚਿਆ ਹੋਇਆ, ਜਿੱਥੇ ਕਿ ਨਿਆਸਰਿਆਂ ਨੂੰ ਆਸਰਿਆ ਦਿੱਤਾ ਜਾਂਦਾ ਹੈ। ਤੇ ਹਾਲਾਂਕਿ ਕੋਈ ਸਿੱਖ ਸੰਗਤ ਨਾਲ ਕੁਝ ਹੋਇਆ ਨਹੀਂ ਹੈ ਤੇ ਨਾਲ ਹੀ ਇਹਨਾਂ ਦੇ ਖਾਣ ਪੀਣ ਲਈ ਵੀ ਪ੍ਰਬੰਧ ਕੀਤਾ ਗਿਆ ਹੈ। ਨਾਲ ਹੀ ਸਿੰਘ ਸੰਗਤ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ। ਲਗਾਤਾਰ ਥਾਂ ਥਾਂ ਤੇ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਕਿ ਸਿੱਖ ਸੰਗਤ ਨੂੰ ਕਿਸੇ ਚੀਜ਼ ਦੀ ਤਕਲੀਫ ਨਾ ਹੋਵੇ। ਪ੍ਰਸ਼ਾਦ ਵੀ ਛਕਾਇਆ ਜਾ ਰਿਹਾ ਹੈ, ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ।
ਹੋਲਾ ਮਹੱਲਾ ਇਸ ਕਰਕੇ ਮਨਾਇਆ ਜਾਂਦਾ ਵੀ ਜਦੋਂ ਪਹਿਲਾਂ ਹੋਲੀਆਂ ਮਨਾਉਂਦੇ ਸੀਗੇ ਅਤੇ ਦਸਮ ਪਾਤਸ਼ਾਹ ਨੂੰ ਜਦੋਂ ਖਾਲਸਿਆਂ ਨੇ ਕਿਹਾ ਅਤੇ ਖਾਲਸੇ ਕਹਿੰਦੇ ਅਸੀਂ ਹੋਲੀ ਨਹੀਂ ਹੋਲਾ ਮਨਾਵਾਂਗੇ। ਅਤੇ ਖਾਲਸੇ ਦੇ ਹੋਲੇ ਫਿਰ ਨਿਆਰੇ ਹੁੰਦੇ ਨੇ। ਇਹ 'ਚ ਫਿਰ ਘੋੜ ਸਵਾਰੀਆਂ ਹੁੰਦੀਆਂ, ਘੋੜ ਸਵਾਰੀਆਂ ਦੇ ਨਾਲ ਨਾਲ ਕਿੱਲਾ ਪੱਟਦੇ ਆ, ਕਿੱਲਾ ਪੱਟਣ ਦੇ ਨਾਲ ਨਾਲ ਫਿਰ ਸਿੰਘ ਗੱਤਕਾ ਖੇਡਦੇ ਨੇ, ਆਪਣਾ ਜ਼ੋਰ ਪ੍ਰਦਰਸ਼ਨ ਕਰਦੇ ਨੇ। ਅਤੇ ਇਹਦੇ ਵਿੱਚ ਸਾਰੇ ਹੀ ਬਹੁਤ ਸੁਚਮ ਤਰੀਕੇ ਦੇ ਨਾਲ, ਬਹੁਤ ਸੂਝਵਾਨ ਤਰੀਕੇ ਦੇ ਨਾਲ ਇਹ ਸਾਰਾ ਮਨਾਇਆ ਜਾਂਦਾ ਹੈਗਾ ਅਤੇ ਬਹੁਤ ਵਧੀਆ ਮਨਾਇਆ ਜਾਂਦਾ ਹੈਗਾ।
ਖਰੜ ਦੇ ਵਿੱਚ ਹੋਲਾ ਮਹੱਲਾ ਜਿਹੜਾ ਹੈ ਮਨਾਇਆ ਜਾ ਰਿਹਾ, ਜਿਵੇਂ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹਰ ਸਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਹੀ ਪਿਛਲੇ ਸਾਲ ਤੋਂ ਇੱਥੇ ਵੀ ਜਿਹੜਾ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪੰਥ ਦੇ ਦਲ ਇੱਥੇ ਉਤਰਦੇ ਹਨ ਅਤੇ ਲਗਾਤਾਰ ਤਿੰਨ ਦਿਨ ਅਖੰਡ ਪਾਠ ਸਾਹਿਬ, ਉਸ ਤੋਂ ਉਪਰੰਤ ਸਵੇਰੇ ਸ਼ਾਮ ਦੀਵਾਨ ਸਜਦੇ ਹੈ ਅਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਇੱਥੇ ਪਹੁੰਚਦੀਆਂ ਹੈਗੀਆਂ। ਅੱਜ ਇਹ ਜਿਹੜਾ ਦੂਸਰੀ ਵਾਰ ਹੋਲਾ ਮਹੱਲਾ ਇੱਥੇ ਮਨਾਇਆ ਗਿਆ ਹੈ, ਜਿਹਦੇ ਵਿੱਚ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਹੋਰ ਬੇਅੰਤ ਦਲ ਜਿਹੜੇ ਇੱਥੇ ਪਹੁੰਚੇ ਹੈਗੇ। ਤੇ ਜਿਹੜਾ ਇਹ ਵਿਸ਼ੇਸ਼ ਉਪਰਾਲਾ ਸ਼ਹੀਦ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਅਤੇ ਦਮਦਮੀ ਟਕਸਾਲ ਤੋਂ ਭਾਈ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਵਿਸ਼ੇਸ਼ ਉਪਰਾਲਾ ਕਰਕੇ ਇਹ ਸਾਰੇ ਗੁਰਦੁਆਰੇ ਦੀ ਜੋ ਤਾਲਮੇਲ ਕਮੇਟੀ ਹੈ, ਉਹਦੇ ਵਿੱਚ ਸਹਿਯੋਗ ਦੇ ਨਾਲ ਇਹ ਹੋਲਾ ਮਹੱਲਾ ਇੱਥੇ ਮਨਾਇਆ ਜਾਂਦਾ ਹੈ ਅਤੇ ਥਾਂ ਥਾਂ ਮਹੱਲੇ ਦੀਆਂ ਜਿਹੜੀਆਂ ਸਤਿਕਾਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਕੀਤਾ ਜਾਂਦਾ ਹੈ ਤੇ ਥਾਂ ਥਾਂ 'ਤੇ ਲੰਗਰ ਲੱਗਦੇ ਹਨ। ਤੇ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਹੀ ਇੱਥੇ ਚਾਹ ਪਕੌੜਿਆਂ ਦੇ ਲੰਗਰ ਚੱਲ ਰਹੇ ਹਨ। ਤੇ ਹੁਣ ਘੋੜ ਦੌੜਾਂ ਹੋਈਆਂ ਹਨ। ਹੁਣ ਇਸ ਤੋਂ ਬਾਅਦ ਇੱਥੇ ਜਿਹੜੇ ਗੱਤਕੇ ਦੇ ਜੌਹਰ ਸਿੰਘ ਦਿਖਾ ਰਹੇ ਹਨ, ਜੋ ਕਿ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਖਰੜ ਦੇ ਵਿੱਚ ਇਹ ਦੂਜੀ ਵਾਰ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ ਤੇ ਆਸ ਹੈ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਇੱਥੇ ਹੋਲਾ ਮਹੱਲਾ ਮਨਾਇਆ ਜਾਵੇਗਾ। ਸਤਿਗੁਰਾਂ ਦਾ, ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।